ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਨਾਭਾ ਨਸਲ ਦੋਗਲਾਪਣ ਦੇ ਵਿੱਚ ਗਾਂ ਲੈ ਕੇ ਆਏ ਆਂਗੇ। ਆ ਗਾਂ ਵੇਖੋ, ਸਕਰੀਨ ਦੇ ਉੱਤੇ ਆਈ ਹੈਗੀ। ਇਹ ਗਾਂ ਦੇ ਕਮ ਸੇ ਕਮ ਵੀ ਸੂਣ ਦੇ 10 ਦਿਨ ਬਾਕੀ ਆ। ਇਹਦੀਆਂ ਤੁਸੀਂ ਲੇਵੇ ਦੀਆਂ ਨਾੜਾਂ ਵੇਖੋਗੇ, ਪੂਰੀਆਂ ਬਿਲਕੁਲ ਦੁੱਧ ਵਾਲੀਆਂ ਬੇਨਜ ਪੂਰੀਆਂ ਹੈਗੀਆਂ। ਥਣ ਗੈਬ ਪੂਰਾ ਵਧੀਆ ਥਣ ਲੱਗਿਆ ਵਾ ਹੈਗਾ ਜਿਹੜਾ। ਇਸ ਤਰ੍ਹਾਂ ਦੀ ਗਾਂ ਇਹ ਨਾਭਾ ਨਸਲ ਦੇ ਵਿੱਚ ਪਾਈ ਜਾਂਦੀ ਹੈਗੀ। ਆਪਣੇ ਵਾਲੇ ਪਾਸੇ ਵੀ ਇਹ ਦੋਗਲੇ, ਆਪਾਂ ਇਹਨੂੰ ਦੋਗਲਾਪਣ ਕਹਿ ਦਿੰਦੇ ਹਾਂ, ਉਧਰਲੇ ਬੰਦੇ ਇਸ ਤਰ੍ਹਾਂ ਦੇ ਕਹਿੰਦੇ ਆ। ਗਾਂ ਤੁਸੀਂ ਵੇਖੋ, ਬਹੁਤ ਵਧੀਆ ਔਰ ਲੰਮੀ ਚੌੜੀ, ਉੱਚੀ ਲੰਮੀ, ਬਹੁਤ ਵਧੀਆ ਗਾਂ ਹੈਗੀ ਇਹ। ਹੁਣ ਤੁਸੀਂ ਇਹਨੂੰ ਆਪਾਂ ਗਾਂ ਨੂੰ ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ। ਲੇਵੇ ਦੀ ਪਛਾਣ ਤੁਸੀਂ ਇਹ ਆਪ ਕਰ ਸਕਦੇ ਹੋਗੇ ਇਹਦੀ ਇਸ ਤਰ੍ਹਾਂ ਦੀ। ਤੇ ਗਾਂ ਲੰਮੀ ਚੌੜੀ ਬਹੁਤ ਵਧੀਆ ਗਾਂ ਹੈਗੀ। ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਇਹ ਆ ਗਾਂ ਹੁਣ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ। ਚਲਾ ਕੇ ਲੇਵੇ ਦਾ ਅਡਰ ਤੁਸੀਂ, ਹਜੇ ਢਿੱਲ ਬਹੁਤ ਪਈ ਹੈਗੀ, ਹਜੇ ਗਾਂ ਨੇ ਹੋਰ ਹੋਰ ਬਣਨਾ ਹੈਗਾ। ਹਜੇ ਤਾਂ ਬਿਲਕੁਲ ਅੱਧੀ ਗਾਂ ਬਣੀ ਆ, ਜਿਹਦਾ ਦੁੱਧ ਦੀ ਕੁਆਂਟਿਟੀ 35 ਕਿਲੋ ਇਸ ਤਰ੍ਹਾਂ ਦੀ ਪ੍ਰਾਪਤ ਬਿਲਕੁਲ ਗਾਂ ਦੇਊਗੀ। ਮੇਰਾ ਨਾਮ Gurlabh Singh ਹੈਗਾ, ਮੇਰਾ ਨੰਬਰ ਸਕਰੀਨ 'ਤੇ ਹੈਗਾ ਤੇ ਪ੍ਰਾਪਤ ਕਰ ਸਕਦਾ।